ਇੱਕ ਪੁੱਤ ਦੇ ਵੱਲੋਂ ਆਪਣੇ ਹੀ ਪਿਓ ਦਾ ਕਤਲ ਕੀਤਾ ਗਿਆ। ਸੁੱਤੇ ਪਏ ਭਰਾ ਦੇ ਵੀ ਸੱਟਾਂ ਮਾਰੀਆਂ ਨੇ, ਜਿਸ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ। ਰਾਤ 3 ਵਜੇ ਪਿਓ ਪੁੱਤ ਸੁੱਤੇ ਹੋਏ ਸੀ ਔਰ ਉਹਨਾਂ ਦਾ ਇੱਕ ਬੇਟਾ, ਜਿਸ ਨੇ ਆਪਣੇ ਪਿਓ ਤੇ ਭਰਾ ਤੇ ਜਾਨਲੇਵਾ ਹਮਲਾ ਕੀਤਾ। ਜ਼ਖਮਾਂ ਦੀ ਤਾਬ ਨਾ ਸਹਾਰਦੇ ਹੋਏ ਪਿਤਾ ਨੇ ਦਮ ਤੋੜ ਦਿੱਤਾ ਔਰ ਭਰਾ ਨੂੰ ਡੀਐਮਸੀ ਦੇ ਵਿੱਚ ਰੈਫਰ ਕੀਤਾ ਗਿਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹ ਬਜ਼ੁਰਗ ਉਹੀ ਹੈ ਜਿਸ ਦਾ ਕਤਲ ਕੀਤਾ ਗਿਆ ਇਸ ਦੇ ਹੀ ਬੇਟੇ ਦੇ ਵੱਲੋਂ। Barnala ਦੇ ਪਿੰਡ ਚੌਹਾਨਕੇ ਦੇ ਵਿੱਚ ਇਹ ਵਾਰਦਾਤ ਹੋਈ। ਪੁਲਿਸ ਨੇ ਜਦੋਂ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕੀਤੀ ਤਾਂ ਇਹ ਸਾਹਮਣੇ ਆਇਆ ਕਿ ਜਿਸ ਦੇ ਵੱਲੋਂ ਇਹ ਕਤਲ ਕੀਤਾ ਗਿਆ ਉਹ ਮਾਨਸਿਕ ਤੌਰ ਤੇ ਸਹੀ ਨਹੀਂ ਹੈ ਔਰ ਉਸ ਦੀ ਦਵਾਈ ਚੱਲ ਰਹੀ ਹੈ ਔਰ ਉਸ ਦੇ ਵੱਲੋਂ ਆਪਣੇ ਪਿਓ ਦਾ ਕਤਲ ਕੀਤਾ ਗਿਆ, ਭਰਾ ਦੇ ਸੱਟਾਂ ਮਾਰੀਆਂ ਗਈਆਂ ਨੇ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਦੱਸ ਦਈਏ ਕਿ ਮਾਨਸਿਕ ਤੌਰ ਤੇ ਇਹ ਨੌਜਵਾਨ ਸਹੀ ਨਹੀਂ ਸੀ, ਜਿਸ ਦੇ ਵੱਲੋਂ ਆਪਣੇ ਪਿਤਾ ਦਾ ਕਤਲ ਕੀਤਾ ਗਿਆ। ਰਾਤ ਨੂੰ ਸੁੱਤੇ ਪਏ ਸੀ, ਸੁੱਤੇ ਪਏ ਪਿਓ ਤੇ ਭਰਾ ਤੇ ਹਮਲਾ ਕੀਤਾ ਗਿਆ। ਪਿਓ ਦੀ ਮੌਤ ਹੋ ਗਈ, ਭਰਾ ਹਸਪੀਟਲ ਦੇ ਵਿੱਚ ਜ਼ੇਰੇ ਇਲਾਜ ਹੈ। Barnala ਦੇ ਪਿੰਡ ਚੌਹਾਨਕੇ ਦੇ ਵਿੱਚ ਇਹ ਵੱਡੀ ਵਾਰਦਾਤ ਹੋਈ ਹੈ।
ਸਾਡਾ ਭਾਣਜਾ ਜਿਹੜਾ ਥੋੜ੍ਹਾ ਦਿਮਾਗੀ ਅਪਸੈਟ ਸੀਗਾ, ਉਹਨੇ ਰਾਤ ਨੂੰ ਤਕਰੀਬਨ 3 ਵਜੇ ਆਪਦੇ ਪਿਓ ਦੇ ਸੱਟਾਂ ਮਾਰੀਆਂ ਤੇ ਆਪਦੇ ਭਰਾ ਦੇ। ਫਿਰ ਉਹਨਾਂ ਨੂੰ ਬਰਨਾਲੇ ਉਹਦੇ ਭਰਾ ਸਰਜੀਤ ਸਿੰਘ ਜੀ ਮੱਘਰ ਸਿੰਘ ਨੂੰ ਲੈ ਕੇ ਆਏ, ਇੱਥੇ ਦਾਖਲ ਕਰਾਇਆ, ਫਿਰ ਇੱਥੋਂ ਰੈਫਰ ਕਰਤਾ ਫਰੀਦਕੋਟ। ਫਰੀਦਕੋਟ ਜਾ ਕੇ ਮੱਘਰ ਸਿੰਘ ਦੀ ਡੈਥ ਹੋ ਗਈ ਤੇ ਕੁਲਵੰਤ ਸਿੰਘ ਨੂੰ ਜਿਹੜਾ ਲੁਧਿਆਣੇ ਰੈਫਰ ਕਰਤਾ। ਬਸ ਦਿਮਾਗੀ ਅਪਸੈਟ ਕਰਕੇ ਬਸ ਉਹਦਾ ਜਿਹੜਾ ਦਿਮਾਗ ਆ ਪੂਰਾ ਕੰਮ ਨਹੀਂ ਕਰਦਾ, ਇਸ ਕਰਕੇ ਮੈਂ ਇਹ ਜਿਹੜੀ ਘਟਨਾ ਉਹਨੂੰ ਅੰਜਾਮ ਦਿੱਤਾ ਉਹਨੇ। 5-6 ਸਾਲ ਤੋਂ ਆ ਜੀ, ਠੀਕ ਹੋ ਜਾਂਦਾ ਗਾ, ਜਦੋਂ ਰੁੱਤ ਬਦਲਦੀ ਆ ਗਈ ਉਦੋਂ ਆ ਕੇ ਫੇਰ ਉਹ ਉਸ ਤਰ੍ਹਾਂ ਹੋ ਜਾਂਦਾ ਗਾ। ਜਿੰਨਾ ਚਿਰ ਦਵਾਈ ਦਵਾਈ ਲਈ ਜਾਂਦਾ ਰਹਿੰਦਾ, ਬਹੁਤ ਵਧੀਆ ਸੈੱਟ ਰਹਿੰਦਾ ਗਾ, ਬੜਾ ਵਧੀਆ ਨਰਮ ਸੁਭਾਅ ਦਾ ਬੱਚਾ ਗਾ, ਪਰ ਜੋ ਪਰਮਾਤਮਾ ਨੂੰ ਭਾਵੇ ਉਹਨੂੰ ਕੋਈ ਮੋੜ ਨਹੀਂ ਸਕਦਾ।
ਕੱਲ੍ਹ ਨਾ 112 ਤੇ ਕੰਪਲੇਂਟ ਆਈ ਸੀ ਵੀ ਚੌਹਾਨਕੇ ਕਲਾਂ ਇੱਕ ਦਿਮਾਗੀ ਤੌਰ ਤੇ ਅਪਸੈਟ ਸੀ ਬੰਦਾ, ਉਹਨੇ ਆਪਣੇ ਪਿਓ ਦੇ ਤੇ ਆਪਣੇ ਭਰਾ ਦੇ ਸੱਟਾਂ ਮਾਰੀਆਂ। ਮੌਕੇ ਤੇ ਅਸੀਂ ਮੁਲਾਜ਼ਮ ਭੇਜਤੇ ਸੀ, ਐਂਬੂਲੈਂਸ ਦਾ ਇੰਤਜ਼ਾਮ ਕਰਕੇ ਉਹਨਾਂ ਨੂੰ ਬਰਨਾਲੇ ਹਸਪੀਟਲ ਭੇਜਿਆ, ਜਿੱਥੋਂ ਦੋਨਾਂ ਨੂੰ ਹੀ ਫਰੀਦਕੋਟ ਰੈਫਰ ਕਰਤਾ ਬਰਨਾਲੇ ਤੋਂ। ਇਲਾਜ ਦੌਰਾਨ ਜਿਹੜਾ ਮੱਘਰ ਸਿੰਘ ਸੀ ਉਹਦਾ ਪਿਓ, ਉਹਦੀ ਮੌਤ ਹੋ ਗਈ ਹੈ ਤੇ ਉਹਦਾ ਭਰਾ ਹੈ ਕੁਲਵੰਤ, ਉਹਨੂੰ ਰੈਫਰ ਕਰਤਾ ਡੀਐਮਸੀ। ਹੁਣ ਉਹਦੇ ਵੱਡਾ ਬੇਟਾ ਪ੍ਰਗਟ ਸਿੰਘ, ਉਹਨਾਂ ਦੇ ਉਹਦੇ ਬਿਆਨਾਂ ਦੇ ਆਧਾਰ ਤੇ 103, 109, 115/1 BNS ਅਧੀਨ ਪਰਚਾ ਦਰਜ ਕੀਤਾ ਹੈ ਤੇ ਉਹਦਾ ਪੋਸਟਮਾਰਟਮ ਕਰਵਾ ਕੇ ਅੱਜ ਉਹਦੀ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕਰ।